ਦੋਸਤੋ, ਅੱਜ ਮੈਂ ਮਾਲਪੁਰ ਤੋਂ ਜੇਜੋਂ ਨੂੰ ਜਾ ਰਿਹਾ ਸੀ। ਜਦੋਂ ਮੈਂ ਖਾਨਪੁਰ ਆਇਆ, ਦੇਖਿਆ ਕਿ ਕੱਪੜੇ ਦੀ ਦੁਕਾਨ ਤੇ ਬਹੁਤ ਖਲਾਰਾ ਪਿਆ ਵਾ। ਤੇ ਲਵਲੀ ਦੀ ਹੱਟੀ ਆ, ਆਓ ਦੇਖਦੇ ਜੇ ਬਾਹਰ ਖਲਾਰਾ ਪਿਆ ਇਹਨਾਂ ਦੇ ਅੰਦਰ ਕੀ ਆ, ਆਓ ਦੇਖਦੇ ਅੰਦਰ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲਵਲੀ ਦੀ ਹੱਟੀ ਖਾਨਪੁਰ, ਸਿੱਧੂ ਸਾਹਿਬ ਜੀ ਸਾਡੇ ਕੋਲ ਆਏ ਸੀਗੇ ਜੀ, ਤੇ ਇਹ ਖਲਾਰਾ ਦੇਖ ਕੇ ਕਹਿੰਦੇ ਜੀ ਅਸੀਂ ਆਏ ਅੰਦਰ, ਤੇ ਇਹ ਕਹਿੰਦੇ ਤੁਹਾਡੇ ਕੋਲ ਕੋਈ ਪੁੱਛਣਾ ਅਸੀਂ। ਮੈਂ ਕਿਹਾ ਅਸੀਂ ਤਿਆਰ ਵਾਂ, ਜੋ ਕੁਝ ਮਰਜ਼ੀ ਪੁੱਛੋ ਜੀ। ਸਰ, ਕੀ ਪੁੱਛਣਾ ਚਾਹੁੰਦੇ ਆ ਤੁਸੀਂ ਦੱਸੋ।
ਅਸੀਂ ਇਹ ਦੇਖਦੇ ਕਿ ਤੁਹਾਡਾ ਖਲਾਰਾ ਬਹੁਤ ਦੁਕਾਨ ਦੇ ਵਿੱਚ ਪਿਆ ਵਾ, ਗਾਹਕਾਂ ਨੂੰ ਕੀ ਆਫਰ ਦੇ ਰਹੇ ਆ?
ਸਰ ਜੀ, ਜੰਗਲ ਦੇ ਵਿੱਚ ਮੰਗਲ ਲੱਗੇ ਹੋਏ ਆ। ਪਹਿਲਾਂ ਤਾਂ ਤੁਹਾਨੂੰ ਦਿਖਾਣਾ ਮੈਂ, ਆ ਜਾਓ, ਜਿਹੜੀ ਕੂਪਨ ਸਕੀਮ ਸਾਡੇ ਕੋਲ ਚੱਲ ਰਹੀ ਆ।
ਠੀਕ ਹੈ।
ਮਾਰੋ ਜੀ ਨਿਗਾਹ, ਬੰਪਰ ਧਮਾਕਾ, ਮੈਂ ਕਹਿੰਦਾ ਨਿਊ ਈਅਰ ਜਿਹੜਾ ਧਮਾਕਾ ਚੱਲ ਰਿਹਾ ਸਾਡੇ ਕੋਲ ਲਵਲੀ ਦੀ ਹੱਟੀ, ਠੀਕ ਆ ਜੀ, 1 ਜਨਵਰੀ 2025 ਨੂੰ, ਜਿਸ ਦੇ ਵਿੱਚ ਤੁਸੀਂ ਜਿੱਤ ਸਕਦੇ ਆ ਵੱਡੇ ਇਨਾਮ। ਪਹਿਲਾ ਇਨਾਮ ਮੋਬਾਈਲ ਰੱਖਿਆ ਜੀ, ਦੂਜਾ ਗੀਜ਼ਰ ਰੱਖਿਆ ਜੀ, ਸਟੈਪ ਬਾਈ ਸਟੈਪ ਇਸ ਤਰ੍ਹਾਂ 20 ਇਨਾਮ ਰੱਖੇ ਹੋਏ ਆ। ਕਰਨਾ ਤੁਸੀਂ ਕੀ ਆ? ਸਿਰਫ ਤੇ ਸਿਰਫ ਤੁਸੀਂ ਸਾਡੇ ਚੈਨਲ Lovely cloth house Khanpur ਤੇ ਜਾਣਾ ਆ, ਸਾਡੇ ਚੈਨਲ ਨੂੰ ਫੋਲੋ ਕਰਨਾ ਜੀ, ਸਾਡੇ ਚੈਨਲ ਨੂੰ ਫੋਲੋ ਕਰਕੇ ਸਕਰੀਨਸ਼ਾਟ ਲੈ ਕੇ ਸਾਨੂੰ ਭੇਜ ਦੇਣਾ, ਠੀਕ ਹੈ ਜੀ। ਅਸੀਂ ਤੁਹਾਡਾ ਕੂਪਨ ਪਾਣਾ ਆ ਤੇ ਆਹ ਕੂਪਨ ਵਾਲਾ ਜਿਹੜਾ ਬਾਕਸ ਰੱਖਿਆ ਆ, ਇਹ ਵੀ ਇਹਦੇ ਵਿੱਚ ਕੂਪਨ ਪਾਣਾ ਜੀ, ਤੇ ਜਿਹੜਾ ਨਾਮ ਆ ਤੁਹਾਡਾ ਉਹ ਨਿਕਲੇਗਾ ਜੀ 1 ਜਨਵਰੀ, ਦਿਨ ਬੁੱਧਵਾਰ 2025 ਨੂੰ ਜੀ। ਤੇ ਇਸ ਤੋਂ ਇਲਾਵਾ ਸਾਡੇ ਦੂਜੇ ਚੈਨਲ ਵੀ ਚੱਲ ਰਹੇ ਆ, ਇੰਸਟਾਗ੍ਰਾਮ ਤੇ ਵੀ Lovely cloth house Khanpur ਆ, YouTube ਤੇ ਵੀ Lovely cloth house Khanpur ਆ। ਆ ਜਾਓ ਜੀ, ਤੁਹਾਨੂੰ ਹੁਣ ਮੈਂ ਵੈਰਾਈਟੀ ਦਿਖਾਣਾ, ਤੁਸੀਂ ਇਹ ਨਾ ਕਹੋ ਵੀ ਲਵਲੀ ਵਾਲੇ ਐਵੇਂ ਜੰਗਲ ਦੇ ਵਿੱਚ ਮੰਗਲ ਲਾ ਕੇ ਬੈਠੇ ਆ। ਲਓ ਜੀ, ਤੁਹਾਨੂੰ ਮੈਂ ਦਿਖਾਵਾਂ ਸੂਟ।
ਹਾਂਜੀ।
ਮਾਰੋ ਜੀ ਨਿਗਾਹ ਸੂਟਾਂ ਤੇ। ਲਓ ਜੀ।
ਇਹ ਕਿੰਨੇ ਵਾਲਾ ਜੀ?
1000 ਦਾ ਬਾਜ਼ਾਰ 'ਚ ਵਿਕਦਾ ਸਰ।
ਠੀਕ ਹੈ।
500 ਰੁਪਏ ਦਾ ਦੇਣਾ ਆ, ਚੈਲੰਜ ਗਰੰਟੀ ਦੇ ਨਾਲ, ਠੀਕ ਆ ਜੀ।
ਫਿਰ ਮੁੱਕਰੂਗੇ ਤਾਂ ਨਾ ਜੀ?
ਸਰ ਜੀ, ਕੋਈ ਮੁੱਕਰਨਾ ਨਹੀਂ ਹੈਗਾ। ਜਿਨ੍ਹਾਂ ਦੇ ਘਰ ਵਿਆਹ ਸ਼ਾਦੀਆਂ ਪਾਰਟੀਆਂ ਹੈਗੀਆਂ, ਆ ਜਾਓ ਨਹਾ ਧੋ ਕੇ ਲਵਲੀ ਦੀ ਹੱਟੀ ਤੇ, ਤੇ ਦੇ ਦੇਣੀ ਆ ਤੁਹਾਨੂੰ ਡਾ ਬਈ ਬਾਤ। ਦੇਖੋ ਆ ਸਰ, ਕਰੋ ਕੱਪੜਾ ਚੈੱਕ। ਜਾਰਜੱਟ ਦਾ ਸੂਟ ਆ ਸਰ।
ਹਾਂਜੀ।
ਜਾਰਜੱਟ ਦਾ ਸੂਟ ਆ, 150 ਰੁਪਏ ਮੀਟਰ ਦਾ ਕੱਪੜਾ ਆ। ਕਢਾਈ ਦੀ ਗੱਲ ਕਰੀਏ, 500-500, 700 ਰੁਪਏ ਕਢਾਈ ਦੇ ਲੈ ਲੈਂਦੇ ਆ ਜੀ, ਠੀਕ ਆ ਜੀ। ਸਿਰਫ ਇਹ ਵੀ 500 ਰੁਪਏ ਦਾ ਦੇਣਾ, 1000 ਵਾਲਾ ਸੂਟ।
ਚੁੰਨੀ ਨਾਲ ਆ ਜੀ?
ਚੁੰਨੀ ਸਰ ਨਾਲ ਆ, ਚਿਨੌਨ ਦੀ ਚੁੰਨੀ ਆ, ਠੀਕ ਆ ਜੀ। ਰੰਗ ਇਹ ਚ ਡਿਜ਼ਾਈਨ ਜਿੰਨੇ ਮਰਜ਼ੀ ਲੈ ਲਾ ਜੀ। ਕਿੰਨਾ ਸੋਹਣਾ ਮੂੰਗੀਆ ਕਲਰ ਆ ਗਿਆ, ਠੀਕ ਆ ਜੀ। ਸਿਰਫ 500 ਰੁਪਏ ਦਾ ਜੀ, 1000 ਵਾਲਾ। ਮਾਰੋ ਜੀ ਨਿਗਾਹ, ਆਹ ਦੁਲਹਨ ਵਾਲਾ ਸੂਟ ਦੇਖੋ ਜੀ, 1500-1500 ਦਾ ਸੂਟ ਵੇਚਦੇ ਆ ਜੀ ਉਹ।
ਹਾਂਜੀ।
ਸਿਰਫ 500 ਰੁਪਏ ਦਾ ਸੂਟ ਦੇਣਾ ਅਸੀਂ, ਚੈਲੰਜ ਦੇ ਨਾਲ, ਫੁੱਲ ਗਾਰੰਟੀ ਦੇ ਨਾਲ।
ਠੀਕ ਹੈ।
ਇੱਕ ਦੋ ਵੈਰਾਈਟੀਆਂ ਦਿਖਾਲਣ ਤੋਂ ਬਾਅਦ ਫੇਰ ਅਸੀਂ ਤੁਹਾਨੂੰ ਰਜਾਈਆਂ ਤਲਾਈਆਂ ਵੀ, ਕਿਤੇ ਸੀਜ਼ਨ ਚੱਲ ਰਿਹਾ ਆ।
ਠੀਕ ਹੈ ਜੀ।
ਠੀਕ ਆ ਜੀ। ਹੋਰ ਗੱਲ ਵਾ, ਵਿਦ ਇਨਰ ਵਾ ਜੀ।
ਹਾਂਜੀ।
ਵਿੱਚੇ ਹੀ ਲਾਈਨਿੰਗ ਵਾ।
ਠੀਕ ਹੈ ਜੀ।
ਉਹ ਵੀ 100 ਰੁਪਇਆ ਸਾਡਾ ਬਚਣਾ ਜਿਹੜਾ ਲਾਈਨਿੰਗ ਦਾ।
ਹਾਂਜੀ।
ਠੀਕ ਆ ਜੀ। ਤੇ ਇਸ ਤੋਂ ਇਲਾਵਾ ਸਿਰਫ ਸਰ 500 ਚ।
ਸਾਰੇ 500 ਚ?
500 ਰੁਪਏ ਦੇ ਵਿੱਚ, ਮਾਰੋ ਨਿਗਾਹ ਜੀ, 500 ਰੁਪਏ ਦੇ ਵਿੱਚ। ਠੀਕ ਆ ਜੀ। ਇਹ ਨਿਊ ਈਅਰ ਜਿਹੜਾ ਬੰਪਰ ਵਾ, ਇਹ 1 ਜਨਵਰੀ ਤੱਕ ਤੁਹਾਨੂੰ ਐਸੇ ਤਰ੍ਹਾਂ ਜਿਹੜੀਆਂ ਆਈਟਮਾਂ ਦਿੰਦੇ ਰਹਾਂਗੇ। ਅੱਗੇ ਜੋ ਆਊਗਾ ਅਪਡੇਟ ਉਹ ਦੇਖਾਂਗੇ। ਠੀਕ ਆ ਜੀ।
ਦੋਸਤੋ, ਜੇ ਲੁੱਟ ਹੁੰਦਾ, ਇਹ ਬੰਪਰ ਜਿਹੜਾ ਨਿਊ ਈਅਰ ਦਾ ਵੀ ਕੀਤਾ, ਜੇ ਲੁੱਟ ਹੁੰਦਾ ਤਾਂ ਲੁੱਟ ਲਓ। ਆਓ ਲਵਲੀ ਦੀ ਹੱਟੀ ਖਾਨਪੁਰ ਆਓ, ਆ ਵਧੀਆ ਵਧੀਆ ਦੁਪੱਟੇ ਨਾਲ ਆ, ਬਹੁਤ ਵਧੀਆ ਟੌਪ ਦੇ ਆ ਸੂਟ ਆ, ਆ ਕੇ ਤੁਸੀਂ ਇੱਥੇ ਖਰੀਦ ਸਕਦੇ ਆ ਜੀ।
ਲੁੱਟ ਲਓ ਮੇਲਾ ਤੇ ਕੋਈ ਰਹਿ ਨਾ ਜਾਵੇ ਵਿਹਲਾ। ਆ ਜਾਓ ਜੀ, ਤੁਹਾਨੂੰ ਦਿਖਾਣੇ ਆ। ਆਹ ਵੈਰਾਈਟੀਆਂ ਸਾਡੇ ਕੋਲ ਸਾਰੀਆਂ ਸਰਦੀਆਂ ਵਾਲੀਆਂ, ਗਰਮੀਆਂ ਵਾਲੀਆਂ, ਵਧੀਆ। ਤੇ ਉੱਪਰ ਵੀ ਤੁਸੀਂ ਨਿਗਾਹ ਮਾਰ ਸਕਦੇ ਆ।
ਠੀਕ ਹੈ ਜੀ।
ਕੋਈ ਇੱਥੇ ਡਰਨੇ ਦੀ ਲੋੜ ਨਹੀਂ ਹੈਗੀ। ਤੇ ਸੂਟਾਂ ਦੇ ਉੱਪਰ ਰੇਟ ਲੱਗੇ ਹੋਏ ਆ, ਲਹਾ ਕੇ ਫਟਾਫਟ ਲੈ ਜਾਓ। ਜਿਹੜੇ ਪੁਰਾਣੇ ਗਾਹਕ ਆ, ਉਹਨਾਂ ਨੂੰ ਸਰ ਪਤਾ ਆ, ਠੀਕ ਆ ਜੀ।
ਠੀਕ ਹੈ ਜੀ।
ਪੈਂਟਾਂ, ਸ਼ਰਟਾਂ, ਰਜਾਈਆਂ, ਤਲਾਈਆਂ, ਕੰਬਲ, ਠੀਕ ਆ ਜੀ, ਹਰ ਇੱਕ ਵੈਰਾਈਟੀ ਸਾਡੇ ਕੋਲ ਹੈਗੀ ਆ। ਆ ਜਾਓ ਜੀ, ਹੁਣ ਤੁਹਾਨੂੰ ਬੇਸਮੈਂਟ ਦੇ ਵਿੱਚ ਆਪਾਂ ਦਿਖਾਣੇ ਆ। ਲਓ ਜੀ, ਪਹਿਲਾਂ ਚੈੱਕ ਕਰੋ ਸਾਡੀਆਂ ਰਜਾਈਆਂ। ਦੋ ਚਾਰ ਤੁਸੀਂ ਵੀ ਲੈ ਜਾਇਓ ਜੀ ਇਹੋ।
ਠੀਕ ਹੈ ਜੀ, ਠੀਕ ਹੈ।
ਠੀਕ ਆ ਜੀ, 2000 ਦੀ ਰਜਾਈ ਵਿਕਦੀ ਆ ਬਾਜ਼ਾਰ 'ਚ।
ਹਾਂਜੀ, 2000 ਹੀ ਦਿੰਦੇ ਸਾਰੇ।
1050 ਰੁਪਏ ਦੇ ਵਿੱਚ ਰਜਾਈ ਦੇਣੀ, ਡਬਲ ਬੈੱਡ, 6.5 ਕਿਲੋਮੀਟਰ, ਸੌਰੀ, 6.5 ਕਿਲੋ ਇਹਦੇ ਵਿੱਚ ਪਾਈ ਹੋਆ ਫਾਈਬਰ।
ਠੀਕ ਹੈ ਜੀ।
ਠੀਕ ਆ ਜੀ, ਗਾਰੰਟੀ ਦੇ ਨਾਲ ਵਾ ਉਹ। ਠੀਕ ਆ ਜੀ।
ਆਹ ਤਾਂ ਦੋਸਤੋ ਬਹੁਤ ਵਧੀਆ ਰਜਾਈ ਆ, ਨਿੱਘੀ ਆ, ਹੱਥਾਂ ਨੂੰ ਵੀ ਪਤਾ ਲੱਗਦਾ ਕਿ ਰਜਾਈ 'ਚ ਨਿੱਘ ਹੈਗਾ ਇਹ 'ਚ।
ਕਰੋ ਜੀ ਚੈੱਕ ਰੰਗ, ਕਰਾਓ ਜੀ।
ਆਹ ਲਓ, ਜਿੱਦਾਂ ਦਾ ਵੀ ਤੁਸੀਂ ਰੰਗ ਲੈਣਾ ਚਾਹੁੰਦੇ ਆ,
ਜਿੱਦਾਂ ਦਾ ਕਹੋਗੇ ਰੰਗ, ਉਸ ਤਰ੍ਹਾਂ ਦੀਆਂ ਤੁਹਾਨੂੰ ਵੈਰਾਈਟੀਆਂ ਮਿਲ ਜਾਣੀਆਂ। ਆਹ ਸਾਰੀਆਂ ਰਜਾਈਆਂ ਹੀ ਆ।
ਇਹ ਲਵਲੀ ਦੀ ਹੱਟੀ ਖਾਨਪੁਰ।
ਠੀਕ ਆ ਜੀ, ਤੇ ਇਸ ਤੋਂ ਇਲਾਵਾ
ਆਹ ਰਜਾਈ ਦੇਖੋ, ਜਿਹੜਾ ਲੱਗਦਾ ਕੰਬਲ ਹੀ ਐਨ ਬਿਲਕੁਲ।
ਐਨ ਪੂਰੀਆਂ ਭਾਰੀਆਂ ਰਜਾਈਆਂ ਜੀ। ਆ ਲਓ ਜੀ, ਕਰੋ ਜੀ ਸਾਡੇ ਕੰਬਲ ਚੈੱਕ। ਮਾਰੋ ਨਿਗਾਹ ਕੰਬਲਾਂ ਤੇ। ਕੰਬਲ ਸਰ ਦੇਣਾ ਅਸੀਂ ਸਿਰਫ ਤੇ ਸਿਰਫ 200 ਰੁਪਏ ਦਾ।
ਹਾਂਜੀ।
500 ਰੁਪਏ ਦਾ ਬਾਜ਼ਾਰ 'ਚ ਵਿਕਦਾ, 200 ਰੁਪਏ ਦਾ ਲਵਲੀ ਦੀ ਹੱਟੀ ਖਾਨਪੁਰ ਤੇ ਮਿਲਣਾ ਜੀ।
ਸੱਚੀ ਗੱਲ ਆ ਜੀ?
ਫੁੱਲ ਗਾਰੰਟੀ ਦੇ ਨਾਲ ਵਾ ਜੀ। ਜਦ ਮਰਜੀ ਇੱਕ ਲੈ ਜਾਓ, ਚਾਰ ਲੈ ਜਾਓ, 10 ਲੈ ਜਾਓ, 20 ਲੈ ਜਾਓ।
ਬਾਅਦ 'ਚ ਮੁੱਕਰ ਨਾ ਜਾਏ ਵੀ ਇੰਨੇ ਸਸਤਾ।
ਮੁੱਕਰਾਂਗੇ ਕਿੱਦਾਂ ਜੀ? ਅਸੀਂ ਦੁਕਾਨਦਾਰੀ ਚਲਾਣੀ ਆ, ਲੰਬੇ ਸਮੇਂ ਤੱਕ ਕਰਨੀ ਆ।
ਠੀਕ ਹੈ ਜੀ।
ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਸਾਡੇ ਕੋਲ ਹਰ ਇੱਕ ਵੈਰਾਈਟੀ ਮਿਲ ਜਾਣੀ ਆ। ਲਓ ਜੀ, ਮਾਰੋ ਨਿਗਾਹ ਜੀ।
ਆਹ ਕੈਮਰਾ ਨੂੰ ਮੈਂ ਕਹਿੰਦਾ ਤੇ ਕੈਮਰਾ ਮਾਰੋ ਜੀ, ਬੜੇ ਵਧੀਆ ਕੰਬਲ ਆ।
ਲਓ ਜੀ।
ਆਹ 200-200 ਰੁਪਏ ਦਾ ਜਿਹੜਾ ਵੀ
200 ਰੁਪਏ ਤੋਂ ਸਟਾਰਟ ਤੁਹਾਨੂੰ ਮਿਲ ਜਾਣਾ ਜੀ। ਇਸ ਤੋਂ ਇਲਾਵਾ ਦੀਵਾਨ ਬੈੱਡ ਦੇ ਕੰਬਲ, ਡਬਲ ਬੈੱਡ ਦੇ ਕੰਬਲ, ਹਰ ਇੱਕ ਤਰ੍ਹਾਂ ਦੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਆ। ਠੀਕ ਹੈ।
ਮਾਲਪੁਰ ਤੋਂ ਜੇਜੋਂ ਰੋਡ ਤੇ ਖਾਨਪੁਰ ਦੇ ਮੇਨ ਰੋਡ ਤੇ ਖਾਨਪੁਰ ਦੇ ਲਵਲੀ ਦੀ ਹੱਟੀ ਤੇ ਆਓ, ਆਹ ਮੇਲਾ ਲੁੱਟ ਲਓ, ਨਾਲ ਕੂਪਨ ਲਵੋ।
ਇੱਕ ਆਹ ਸਾਡੇ ਕੋਲ ਵੈਰਾਈਟੀ ਚੱਲ ਰਹੀ ਹੈ ਸਰ।
ਅੱਛਾ ਜੀ।
ਲਓ ਜੀ, ਬੈੱਡ ਸ਼ੀਟਾਂ ਦੀਆਂ ਬਣਾਓ ਜੀ ਤੁਸੀਂ।
ਆਹ ਦੇਖੋ।
ਲਓ ਜੀ, ਕਰੋ ਚੈੱਕ ਜੀ।
ਤੁਹਾਨੂੰ ਠੰਡ ਨਾ ਲੱਗੂਗੀ ਇਹਦੇ ਵਿੱਚ।
ਇਹ ਚਾਹੇ ਤੁਸੀਂ ਕੰਬਲ ਬਣਾ ਲਓ, ਚਾਹੇ ਤੁਸੀਂ ਬੈੱਡ ਸ਼ੀਟ ਬਣਾ ਲਓ, ਚਾਹੇ ਤੁਸੀਂ ਸੂਟ ਬਣਾ ਲਓ।
ਇਹ ਕਿੰਨੇ ਦੀ ਦਿੰਦੇ ਜੀ?
700 ਰੁਪਏ ਦੇ ਦੋ ਪੀਸ ਦੇਣੇ ਆ, 1000 ਦਾ ਇੱਕ ਹੁੰਦਾ ਜੀ ਇਹੋ।
ਠੀਕ ਹੈ ਜੀ।
700 ਰੁਪਏ ਦੇ ਦੋ।
ਠੀਕ ਹੈ, ਬਹੁਤ ਵਧੀਆ ਜੀ।
ਇਸ ਤੋਂ ਇਲਾਵਾ ਤੁਹਾਨੂੰ ਅਸੀਂ ਪਲੇਨ ਵੀ ਦਿਖਾਣਾ ਮੈਂ ਤੁਹਾਨੂੰ। ਆ ਲਓ ਜੀ, ਕਰੋ ਜੀ ਚੈੱਕ, ਦੁਨੀਆ ਦਾ ਸਭ ਤੋਂ ਸਸਤਾ ਚੈਲੰਜ ਦੇ ਨਾਲ ਕੱਪੜਾ।
ਠੀਕ ਹੈ ਜੀ।
ਸਿੱਧਾ ਫੈਕਟਰੀ ਤੋਂ ਮੰਗਾਈਦਾ ਸਰ ਇਹੋ।
ਅੱਛਾ ਜੀ।
ਠੀਕ ਆ ਜੀ।
ਠੀਕ ਹੈ।
ਇਹ ਵੀ ਹਜ਼ਾਰ ਹਜ਼ਾਰ ਦਾ ਵਿਕਦਾ।
ਹਾਂਜੀ।
ਠੀਕ ਆ ਜੀ, ਤੇ ਅਸੀਂ 500 ਰੁਪਏ ਦੋ ਪੀਸ ਦੇਣੇ ਆ ਜੀ ਇਹੋ।
ਠੀਕ ਹੈ, 250 ਦਾ ਇੱਕ ਹੋ ਗਿਆ।
250 ਰੁਪਏ ਦਾ ਇੱਕ ਵਾ, ਲਵਲੀ ਦੀ ਹੱਟੀ ਖਾਨਪੁਰ ਤੋਂ ਤੁਹਾਨੂੰ ਮਿਲਣੇ ਆ ਜੀ।
ਆ ਲੁੱਟ ਆ ਦੋਸਤੋ, ਜੇ ਲੁੱਟ
ਲੁੱਟ ਲਓ ਮੇਲਾ ਤੇ ਕੋਈ ਰਹਿ ਨਾ ਜਾਵੇ ਵਿਹਲਾ। ਭਾਈ ਸਾਹਿਬ, ਆ ਵੀ ਦਿਖਾ ਲਓ ਜੀ।
ਹਾਂਜੀ।
ਤੁਸੀਂ ਆਏ ਆ ਤੇ ਤੁਹਾਨੂੰ ਵੀ ਅਸੀਂ ਖੁਸ਼ ਕਰਕੇ ਤੋਰਨਾ ਆ। ਇਹ ਨਜ਼ਰਾਂ ਨਾਲ ਦੇਖਣਾ ਪਹਿਲਾਂ। ਹਾਂਜੀ। ਠੀਕ ਆ ਜੀ। ਤੇ ਇਹ ਹੈਗਾ ਜੀ ਸਿੰਗਲ ਬੈੱਡ ਦੇ ਗਲਾਫ, ਸਿੰਗਲ ਬੈੱਡ ਦੇ ਗਲਾਫ ਸ਼ਨੀਲ ਦੇ।
ਸ਼ਨੀਲ ਦੇ ਇਹਦੇ ਸਾਡੇ ਕੋਲੋਂ 200 ਰੁਪਏ ਤੋਂ ਸਟਾਰਟਿੰਗ ਹੋ ਜਾਂਦੇ ਆ ਜੀ।
ਠੀਕ ਹੈ ਜੀ।
ਠੀਕ ਆ ਜੀ, 800 ਰੁਪਏ ਦੀ ਜੋੜੀ ਤੁਹਾਨੂੰ ਆਹ ਦੇ ਦੇਣੀ ਆ।
ਠੀਕ ਹੈ, ਬਹੁਤ ਸਸਤਾ ਮਾਲ ਆ ਜੀ।
ਇਹ ਸ਼ਨੀਲ ਦੇ, ਠੀਕ ਆ ਜੀ।
ਹਾਂਜੀ।
ਅੰਦਰ ਗਰਮ ਆ, ਦੇਖੋ, ਇਹਦੇ ਅੰਦਰ ਕੱਪੜਾ ਗਰਮ ਲੱਗਾ ਹੋਇਆ।
ਠੀਕ ਹੈ ਜੀ।
ਠੀਕ ਆ ਜੀ, ਤੇ ਉੱਪਰ ਸ਼ਨੀਲ ਲੱਗੀ ਹੋਈ ਆ।
ਹਾਂਜੀ, ਨਹੀਂ ਲੱਗੀ ਹੈ।
ਇਸ ਤੋਂ ਇਲਾਵਾ ਜਿਹੜੀ ਸਾਡੇ ਕੋਲ ਜ਼ਿਆਦਾ ਵੈਰਾਈਟੀ ਬੈੱਡ ਸ਼ੀਟ ਬਹੁਤ ਵਿਕ ਰਹੀ ਆ, ਤੇ ਬੈੱਡ ਸ਼ੀਟ ਵੀ ਤੁਹਾਨੂੰ ਆਪਾਂ ਦੇ ਦਿਆਂਗੇ ਇਹਦੇ ਵਿੱਚ।
ਹਾਂਜੀ, ਠੀਕ ਹੈ ਜੀ। ਇਹ ਕਿੰਨੇ ਦਿੰਦੇ?
ਡਬਲ ਬੈੱਡ ਦੀ ਬੈੱਡ ਸ਼ੀਟ ਸਿਰਫ ਤੇ ਸਿਰਫ 500 ਰੁਪਏ ਦੀ ਦੇਣੀ ਆ ਜੀ, ਗਾਰੰਟੀ ਦੇ ਨਾਲ।
ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ ਜੀ। ਤੇ ਲਓ ਜੀ, ਬਾਹਰਲੀਆਂ ਜੀ ਬਾਹਰ ਨੂੰ ਜਾਂਦੀਆਂ, ਕਿਉਂਕਿ ਅੱਜ ਕੱਲ੍ਹ ਨਿਆਣੇ ਸਾਡੇ ਅਮਰੀਕਾ ਕੈਨੇਡਾ 'ਚ ਬਹੁਤ ਗਏ ਆ, ਤੇ ਉਹ ਸੈੱਟ ਵਾਈਜ਼ ਬਣਾ ਕੇ ਸਾਡੇ ਕੋਲ ਭੇਜਦਾ।
ਆਹ ਤਾਂ ਭਾਜੀ ਏਦਾਂ ਲੱਗਦਾ ਜਦੋਂ ਬਾਹਰਲੀ ਚਾਦਰ ਹੁੰਦੀ ਆ। ਹਾਂਜੀ, ਆਹ ਦੇਖੋ। ਹਾਂਜੀ, ਇਹ ਕਿੰਨੇ ਚ ਆ?
ਠੀਕ ਆ, 500 ਰੁਪਏ ਦਾ ਸਰ, 500 ਰੁਪਏ ਦਾ ਡਬਲ ਬੈੱਡ ਦਾ।
ਇਹ ਕਿੰਨੇ ਚ? 500 ਰੁਪਏ ਚ। ਠੀਕ ਆ ਜੀ, ਠੀਕ ਆ। ਆਹ ਤਾਂ ਦੋਸਤੋ ਫਿਰ ਮੇਲਾ ਲੁੱਟ ਲਓ। ਜਦੋਂ ਤੁਸੀਂ ਮਾਲਪੁਰ ਆਓ, ਜੇਜੋਂ ਰੋਡ ਤੇ ਖਾਨਪੁਰ ਮੇਨ ਰੋਡ ਤੇ ਖੱਬੇ ਪਾਸੇ ਹੱਟੀ ਲਵਲੀ ਦੀ ਹੱਟੀ ਆ। ਜਲਦੀ ਤੋਂ ਜਲਦੀ ਆ ਜਾਓ। ਆਪਣੇ ਵਿਆਹਾਂ ਸ਼ਾਦੀਆਂ ਤੇ ਤੁਸੀਂ ਲੋਹੜੀ ਪਾਣੀ ਆਪਣੇ ਬੱਚਿਆਂ ਦੀ ਤਾਂ ਵੀ ਇੱਥੇ ਆ ਜਾਓ, ਇਹ ਮੇਲਾ ਲੁੱਟ ਲਓ।
ਲਓ ਜੀ, ਆ ਲਓ ਜੀ, ਡਬਲ ਬੈੱਡ ਦੀਆਂ ਬੈੱਡ ਸ਼ੀਟਾਂ ਆ ਗਈਆਂ ਜੀ। ਲਓ ਜੀ,
ਆ ਲਓ ਜੀ,
200 ਰੁਪਏ ਦੀ ਬੈੱਡ ਸ਼ੀਟ ਦੇ ਦੇਣੀ ਆ ਤੁਹਾਨੂੰ ਜੀ ਆਪਾਂ।
ਆ 200 ਰੁਪਏ ਕਿਤੇ ਨਹੀਂ ਮਿਲਦੀ ਮਹਿੰਗਾਈ ਦੇ ਯੁੱਗ ਦੇ ਵਿੱਚ।
200 ਦੀ ਨਾਲ ਦੇਾਂਗੇ ਤੁਹਾਨੂੰ, ਸਰਾਣੇ ਵੀ ਇਹਦੇ ਨਾਲ ਮਿਲ ਜੂਗੇ ਤੁਹਾਨੂੰ ਜੀ।
ਲਓ ਜੀ।
ਠੀਕ ਆ ਜੀ।
ਹਾਂਜੀ,
ਤੇ ਇਸ ਤੋਂ ਇਲਾਵਾ ਲਹਿੰਗੇ, ਰਜਾਈਆਂ, ਤਲਾਈਆਂ, ਕੰਬਲ ਤੁਹਾਨੂੰ ਮਿਲ ਜਾਣੇ ਆ।
ਠੀਕ ਹੈ।
ਤੇ ਆ ਜਾਓ ਜੀ, ਹੁਣ ਤੁਹਾਨੂੰ ਆਪਾਂ ਲਹਿੰਗੇ ਦਿਖਾਣੇ ਆ। ਤੇ ਆ ਨਿਗਾਹ ਮਾਰ ਸਕਦੇ ਆ, ਸਾਡੇ ਕੋਲ ਸਟਾਕ, ਜਿੰਨਾ ਸਟਾਕ ਚਾਹੀਦਾ ਸਟਾਕ ਮਿਲ ਜਾਏਗਾ ਜੀ।
ਹਾਂ ਠੀਕ ਹੈ, ਮੈਂ ਕੈਮਰਾ ਸਟਾਕ ਰੱਖੋ।
ਇਹ ਜੰਗਲ ਦੇ ਵਿੱਚ ਮੰਗਲ ਲੱਗਾ ਹੋਇਆ ਜੀ। ਇਹ ਛੁਪੀਆਂ ਹੋਈਆਂ ਜਿਹੜੀਆਂ ਆ ਬਹੁਤ ਸਾਰੀਆਂ ਦੁਕਾਨਾਂ, ਮਾਰ ਸਕਦੇ ਨਿਗਾਹ ਤੁਸੀਂ ਲਹਿੰਗਿਆਂ ਤੇ ਨਿਗਾਹ ਮਾਰ ਸਕਦੇ ਆ। ਲਓ ਜੀ, ਚੈੱਕ ਕਰੋ ਜੀ ਲਹਿੰਗੇ, ਪਾਰਟੀ ਵੇਅਰ ਲਹਿੰਗੇ, ਬ੍ਰਾਈਡਲ ਲਹਿੰਗੇ ਤੁਹਾਨੂੰ ਮਿਲ ਜਾਣੇ ਆ। ਠੀਕ ਆ ਜੀ। ਹੈਵੀ ਲਹਿੰਗਾ ਚਾਹੀਦਾ ਤੇ ਹੈਵੀ ਵੀ ਤੁਹਾਨੂੰ ਲਹਿੰਗਾ ਮਿਲ ਜਾਣਾ ਜੀ।
ਠੀਕ ਹੈ ਜੀ। ਇਹ ਭਾਜੀ ਕਿੰਨੇ ਕਿੰਨੇ ਚ ਆਪਾਂ ਦਿੰਦੇ?
ਇਹ ਸਰ 50-50 ਹਜ਼ਾਰ ਰੁਪਇਆ ਕਿਰਾਇਆ ਲੈਂਦੇ ਆ, ਸਿਰਫ 10,000 ਕਿਰਾਇਆ, ਸਿਰਫ 5000 ਕਿਰਾਇਆ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਆ ਜੀ। ਤੇ ਇਸ ਤੋਂ ਇਲਾਵਾ ਕਰੋ ਜੀ ਚੈੱਕ ਲਹਿੰਗੇ, ਜਿੰਨੇ ਕਹੋਗੇ ਉਨੇ ਦੇ ਦੇਣੇ ਆ। ਲਓ ਜੀ, ਵੈਲਵਟ ਦਾ ਆ ਗਿਆ ਜੀ ਲਹਿੰਗਾ।
ਹਾਂ ਤਾਂ ਦੋਸਤੋ ਅੱਗੇ ਇਹ ਬਾਹਰੇ ਆਉਂਦੇ ਨੇ ਇਹ ਵੈਰਾਈਟੀਆਂ, ਹੁਣ ਇਹ ਖਾਨਪੁਰ ਦੇ ਵਿੱਚ ਤੁਸੀਂ ਲੈ ਸਕਦੇ ਆ।
ਖਾਨਪੁਰ ਦੇ ਵਿੱਚ ਤੁਹਾਨੂੰ ਮਿਲ ਜਾਣੀਆਂ ਵੈਰਾਈਟੀਆਂ ਜੀ,
ਹਾਂਜੀ, ਲਵਲੀ ਦੀ ਹੱਟੀ ਤੋਂ
ਲਵਲੀ ਦੀ ਹੱਟੀ ਖਾਨਪੁਰ ਜੀ। ਤੇ ਸਾਡੇ ਚੈਨਲ ਨੂੰ ਤੁਸੀਂ ਕਰ ਲਓ follow, Lovely cloth house Khanpur Facebook ਤੇ, YouTube ਤੇ, Instagram ਤੇ, ਤਿੰਨਾਂ ਤੇ ਸਾਡਾ ਇਹੋ ਲਵਲੀ ਕਲਾਥ ਹਾਊਸ ਖਾਨਪੁਰ ਹੀ ਚੱਲ ਰਿਹਾ ਜੀ ਚੈਨਲ। ਲਓ ਜੀ, ਜਿਹੜੀ ਵੈਰਾਈਟੀ ਕਹੋ ਉਹੀ ਤੁਹਾਨੂੰ ਵੈਰਾਈਟੀ ਦੇ ਦੇਣੀ ਆਪਾਂ। ਲਓ ਜੀ, ਗਾਊਨ ਆ ਗਿਆ ਜੀ।
ਵੈਰਾਈਟੀ ਇੱਥੇ ਬਹੁਤ ਆ ਜੀ।
ਠੀਕ ਹੈ ਜੀ।
ਦੋਸਤੋ ਜਿਹੜੇ ਘਰਾਂ ਦੇ ਵਿੱਚ ਬੈਠੇ ਆ, ਤੁਸੀਂ ਲੋਹੜੀ ਬੱਚਿਆਂ ਦੀ ਪਾਣੀ ਆ ਜਾਂ ਕੋਈ ਹੁਣ ਵਿਆਹਾਂ ਦਾ ਸੀਜ਼ਨ ਚੱਲਣ ਵਾਲਾ ਵਾ, ਤੁਸੀਂ ਲਵਲੀ ਦੀ ਹੱਟੀ ਤੇ ਆਓ।
ਹੋਰ ਵੀ ਖੁਸ਼ੀ ਦਾ ਮੌਕਾ ਜਿਹੜਾ ਆ, ਤੇ ਉਹਦੇ ਵਾਸਤੇ ਬ੍ਰਾਈਡਲ ਸੂਟ ਤੁਹਾਨੂੰ ਮਿਲ ਜਾਣੇ ਆ ਸਾਡੇ ਕੋਲੋਂ।
ਹਾਂਜੀ
ਲਓ ਜੀ, ਕਰੋ ਚੈੱਕ। ਪਿੰਕ ਸੂਟ ਦੀ ਖਾਸ ਡਿਮਾਂਡ ਜਿਹੜੀ ਆ, ਉਹ ਵੀ ਤੁਹਾਨੂੰ ਮਿਲ ਜਾਣਾ ਭਾਰੀ ਚੁੰਨੀ ਦੇ ਨਾਲ।
ਹਾਂਜੀ। ਇਹ ਆਪਾਂ ਕਿੰਨੇ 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 ਦਿੰਦੇ ਜੀ?
10-10 ਸਰ, 10-10 ਹਜ਼ਾਰ ਦਾ ਸੂਟ ਵਾ ਜਿਹੜਾ ਅਸੀਂ ਲਾਤਾ 3500 ਰੁਪਏ ਦੇ ਵਿੱਚ ਜੀ, ਫੁੱਲ ਚੈਲੰਜ ਦੇ ਨਾਲ, ਫੁੱਲ ਗਰੰਟੀ ਦੇ ਨਾਲ।
ਹਾਂਜੀ, ਆਹ ਦੇਖੋ ਜੀ, ਆਹ ਦੁਪੱਟਾ ਦਿਖਾਓ ਜੀ।
ਠੀਕ ਆ ਜੀ। ਕੋਈ ਵੀ ਇਹਨੂੰ ਸਾਬਤ ਕਰ ਜੇ ਕਿੰਨੇ ਵਾਲਾ ਨਹੀਂ ਹੈਗਾ, ਮੇਰੇ ਕੋਲ ਸੂਟ ਫ੍ਰੀ ਲੈ ਜਾਵੇ ਜੀ।
ਠੀਕ ਹੈ ਜੀ।
ਠੀਕ ਆ ਜੀ, ਵਧੀਆ ਕੰਪਨੀਆਂ ਦੇ ਆ ਸਾਰੇ ਉਹ।
ਤੇ ਚੁੰਨੀਆਂ ਇਹਨਾਂ ਦੇ ਨਾਲ ਬਹੁਤ ਸੋਹਣੀਆਂ ਆ। ਲਓ ਜੀ, ਕਰੋ ਜੀ ਚੈੱਕ ਚੁੰਨੀਆਂ।
ਆਹ ਚੁੰਨੀਆਂ ਤਾਂ ਭਾਰੀਆਂ ਹੀ ਬਹੁਤ ਆ।
ਵਧੀਆ ਚੁੰਨੀਆਂ, ਫਸਟ ਕਲਾਸ ਚੁੰਨੀਆਂ ਜੀ। ਲਓ ਜੀ, ਸਿਮਰ ਸਿਲਕ ਤੁਹਾਨੂੰ ਦੇ ਦੇਣੀ ਆ। ਅੱਜ ਕੱਲ੍ਹ ਐਨ ਪੂਰੇ ਟ੍ਰੈਂਡ ਦੇ ਵਿੱਚ ਹੈਗੀ ਆ ਸਿਮਰ ਸਿਲਕ ਜੀ। ਮਾਰੋ ਨਿਗਾਹ ਜੀ, ਕਿਰਪਾਲੀ ਕੰਪਨੀ ਦਾ, ਇਹੋ ਦੇਸੀ ਨਹੀਂ ਹੈਗਾ। ਠੀਕ ਆ, ਦੁਕਾਨਾਂ ਵਾਲੇ ਕੀ ਲਾਉਂਦੇ ਆ ਸਟਿੱਕਰ ਲਾ ਕੇ, ਉਹਨੀ ਆਪਣੇ ਸਟਿੱਕਰ ਲਾਏ ਹੁੰਦੇ ਆ। ਠੀਕ ਆ ਜੀ।
ਇਹ ਆਪਾਂ ਗਾਹਕ ਨੂੰ ਕਿੰਨੇ ਦਾ ਦੇਣਾ ਜੀ?
ਲਓ ਜੀ, ਲਾਵਾਂ ਵਾਸਤੇ ਸਪੈਸ਼ਲ ਜਿਹੜਾ ਆ ਸੂਟ ਆ ਗਿਆ, ਉਹ ਵੀ ਸਰ ਦੱਸਦਾ ਤੁਹਾਨੂੰ ਮੈਂ। ਲਓ ਜੀ, ਹੈਂਡ ਵਰਕ ਦੇ ਨਾਲ ਪੂਰਾ ਹੈਂਡ ਵਰਕ ਕੀਤਾ ਹੋਇਆ ਸੂਟ। ਲਓ ਜੀ, ਪੂਰਾ ਹੈਂਡ ਵਰਕ ਕੀਤਾ ਹੋਇਆ, ਵਿੱਚ ਮੋਤੀ ਦਾ ਕੰਮ ਆ, ਵਿੱਚ ਧਾਗੇ ਦਾ ਕੰਮ ਆ। ਹਰ ਇੱਕ ਚੁੰਨੀ ਦੇਖੋ ਕਿੰਨੀ ਸੋਹਣੀ ਆ। ਠੀਕ ਆ ਜੀ।
ਹਾਂਜੀ।
ਮਿਲਣੇ ਸਿਰਫ ਤੇ ਸਿਰਫ ਤੁਹਾਨੂੰ ਲਵਲੀ ਦੀ ਹੱਟੀ ਖਾਨਪੁਰ ਤੋਂ ਆ ਜੀ ਉਹ। ਆ ਜਾਓ ਫੇਰ, ਸਾਡੇ ਮੋਬਾਈਲ ਨੰਬਰ ਨੋਟ ਕਰ ਲਓ, 9465371072, ਦੂਸਰਾ ਮੋਬਾਈਲ ਨੰਬਰ 6284035521 ਜੀ। ਸਿੱਧੂ ਸਾਹਿਬ ਜੀ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਵਾ।
ਤੁਸੀਂ ਇਹ ਘਰ ਪਹੁੰਚਾਉਣ ਦਾ ਵੀ ਕੰਮ ਕਰਦੇ ਹੋ?
ਸਰ, ਆਨਲਾਈਨ ਸਾਡੇ ਕੋਲ ਸੁਵਿਧਾ ਹੈਗੀ ਆ, ਹਰ ਇੱਕ ਸੁਵਿਧਾ ਹੈਗੀ ਆ ਸਰ ਇੱਥੇ।
ਠੀਕ ਹੈ।
ਠੀਕ ਆ ਜੀ, ਤੁਹਾਡੇ ਘਰ ਤੱਕ ਪਹੁੰਚਣ ਦੀ ਜ਼ਿੰਮੇਵਾਰੀ ਸਾਡੀ ਆ ਜੀ।
ਠੀਕ ਹੈ।
ਠੀਕ ਆ ਜੀ, ਡਰੈਸਾਂ ਮਿਲ ਜਾਣੀਆਂ, ਲਹਿੰਗੇ ਮਿਲ ਜਾਣੇ, ਤਲਾਈਆਂ ਮਿਲ ਜਾਣੀਆਂ, ਰਜਾਈਆਂ ਮਿਲ ਜਾਣੀਆਂ, ਚਾਦਰਾਂ ਮਿਲ ਜਾਣੀਆਂ, ਔਰ ਜਿਹੜੇ ਦੇਣ ਲੈਣ ਵਾਲੇ ਸੂਟ 250 ਰੁਪਏ ਤੋਂ ਲੈ ਕੇ, ਠੀਕ ਆ ਜੀ, ਸਾਡੇ ਕੋਲ 10,000, 8000 ਤੱਕ ਸੂਟ ਹੁੰਦਾ ਆ, ਤੇ ਮਿਲਣਾ ਸਿਰਫ ਤੇ ਸਿਰਫ ਤੁਹਾਨੂੰ ਲਵਲੀ ਦੀ ਹੱਟੀ ਖਾਨਪੁਰ ਤੋਂ ਆ ਜੀ।
ਦੋਸਤੋ, ਇਹ ਲਵਲੀ ਦੀ ਹੱਟੀ ਦੇ ਮਾਲਕ ਹੈ ਜਿਨ੍ਹਾਂ ਨੇ ਤੁਹਾਨੂੰ ਸਭ ਕੁਝ ਦੱਸਿਆ। ਜਦੋਂ ਤੁਸੀਂ ਮਾਲਪੁਰੋਂ ਜੇਜੋਂ ਰੋਡ ਤੇ ਖਾਨਪੁਰ ਪਿੰਡ ਦੇ ਵਿੱਚ ਆਓ, ਮੇਨ ਰੋਡ ਤੇ ਖੱਬੇ ਪਾਸੇ ਲਵਲੀ ਹੱਟੀ, ਹੱਟੀ ਨਹੀਂ ਇਹ ਹੱਟ ਵਾ। ਬਹੁਤ ਸਸਤਾ ਸਮਾਨ ਖਰੀਦਣਾ ਤੁਸੀਂ, ਜਿੰਨਾ ਵੀ ਮਰਜ਼ੀ ਕੱਪੜਾ ਲੱਭ ਲਓ, ਰਜਾਈਆਂ ਲਓ, ਗੱਦੇ ਲਓ, ਤਲਾਈਆਂ ਲਓ, ਬੈੱਡ ਸ਼ੀਟਾਂ ਲਓ, ਸੂਟ ਲਓ, ਸਸਤੇ ਤੋਂ ਸਸਤਾ ਜੇ ਲੈਣਾ ਚਾਹੋ, ਯਾਦ ਰੱਖੋ ਲਵਲੀ ਦੀ ਹੱਟੀ, ਲਵਲੀ ਦੀ ਹੱਟੀ, ਪਿੰਡ ਖਾਨਪੁਰ, ਡਿਸਟ੍ਰਿਕਟ ਹੁਸ਼ਿਆਰਪੁਰ ਜੀ। ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ।
ਲਵਲੀ ਦੀ ਹੱਟੀ ਖਾਨਪੁਰ, ਨਜ਼ਦੀਕ ਸ਼੍ਰੀ ਗੁਰੂ ਰਵਿਦਾਸ ਮਹਾਰਾਜ ਦਾ ਗੁਰਦੁਆਰਾ ਸਾਹਿਬ, ਨਜ਼ਦੀਕ ਮਾਲਪੁਰ, ਮਾਲਪੁਰ ਤੋਂ 1 ਕਿਲੋਮੀਟਰ ਆ ਜੀ। ਲਵਲੀ ਦੀ ਹੱਟੀ ਖਾਨਪੁਰ। ਮੋਬਾਈਲ ਨੰਬਰ ਸਾਡਾ ਦੁਬਾਰਾ ਨੋਟ ਕਰ ਲਓ, 9465371072, ਦੂਸਰਾ ਮੋਬਾਈਲ ਨੰਬਰ 6284035521 ਜੀ। ਦੋਹਾਂ ਨੰਬਰਾਂ ਤੇ ਸਾਡੇ WhatsApp ਚੱਲਦੇ ਆ ਜੀ। ਸਾਰਿਆਂ ਦਾ ਧੰਨਵਾਦ।
ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਵ ਸਿੱਧੂ ਟੀਵੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।